ਮਰ ਜਾ ਮੋਦੀ ਕੁੱਤਿਆ, ਕੰਜਰਾ, ਚੌਰਿਆ, ਚਾਹ ਪੀਣਿਆ, ਚਾਹ ਬਣਾਣਿਆ, ਖੱਚਾ ਨਾ ਤੇਰਾ ਧੀ ਨਾ ਤੇਰਾ ਪੁੱਤਰ ਚਬਲੇ ਜਮਾਨੇ ਦੇ, ਲੋਕਾਂ ਦੇ ਬੱਚਿਆਂ ਨੂੰ ਸਿਆਪੇ ਪਾ ਛੱਡੇ ਨੀ। ਮਰ ਜਾ ਨਾ ਪੈਸਿਆਂ ਪਿੱਛੇ। ਤੂੰ ਕੁੜੀ ਆਵਿਆ ਕੁੱਤਿਆ, ਕੀ ਲੈਣੇ ਸਾਥੋਂ ਕੰਜਰਾ, ਕੀ ਲੈਣੇ? ਤੁਹਾਡੇ ਸਿਰ ਦੇ ਵਿੱਚ ਸੱਤਾਂ ਚੁੱਲ੍ਹਾਂ ਦੀ ਸੁਆਹ ਪਾਂ ਦੇ ਵੋਟਾਂ ਦੇ ਥਾਂ। ਜੇ ਕਦੀ ਤੁਸੀਂ ਇੱਥੇ ਆ ਜਾ, ਤੁਹਾਡੇ ਸਿਰ ਹੀ ਸਾੜ ਛੱਡਾਂ ਦੇ ਅੱਗ ਬਾਲ ਕੇ। ਤੁਹਾਨੂੰ ਪਿੱਟਾਂ ਦੇ ਦਿਨ ਰਾਤ। ਮਰ ਜਾਓ ਤੁਸੀਂ ਖਾਨਾ ਮਦੋਸੋ, ਤੁਹਾਡਾ ਰਹਿ ਕੱਖ ਕੰਡਾ ਨਾ। ਜਿਵੇਂ ਦੁਨੀਆ ਨੂੰ ਸਿਆਪਾ ਪਾਏ ਜੇ, ਦਿਹਾੜੀਆਂ ਕਰਨ ਵਾਲਿਆਂ ਨੂੰ ਵਕਤ ਪਾਏ ਜੇ ਉਤਰਿਓ, ਸਾਡੇ ਬਿੱਲ ਪੈ ਨਹੀਂ ਤਰਦੇ। ਮਰ ਜਾਓ। ਇਕੱਠੇ ਕੀਤੇ ਨੇ ਵਿਆਜੀ ਪੜਿਆਜੀ ਚੁੱਕ ਕੇ ਤੇ ਬਿੱਲ ਅਸੀਂ ਹੱਥਾਂ 'ਚ ਫੜ ਕੇ ਲੱਗੇ ਫਿਰਨੇ, ਸਾਈਂ ਸਾਥੋਂ ਪੈਸੇ ਨਹੀਂ ਪਏ ਲੈਂਦੇ। ਸਾਡਾ ਕੁਝ ਹੱਲ ਕਰੋ ਉਤਰਿਓ, ਸਾਡੇ ਬੱਚਿਆਂ ਵਾਸਤੇ ਕੋਈ ਸੋਚੋ ਜਿਨ੍ਹਾਂ ਤੋਂ ਵੋਟ ਮੰਗਦੇ ਹੋ। ਕਿ ਕੰਜਰੋ, ਤੁਸੀਂ ਤੇ ਵੋਟ ਲੈ ਕੇ ਕੁਰਸੀਆਂ ਤੇ ਬਹਿ ਜਾਂਦੇ, ਅਸੀਂ ਤੁਹਾਨੂੰ ਪਿੱਟ ਗਏ ਬਹਿ ਕੇ, ਅਸੀਂ ਤੁਹਾਨੂੰ ਰੋਈਏ। ਕੁੜੀ ਆਵਿਓ ਕੁੱਤਿਓ ਚੌਲੋ, ਕਿਉਂ ਮਾਰਨ ਲੱਗੇ ਹੋ ਪਲਬਤ ਨੂੰ ਤੁਸੀਂ? ਵੋਟ ਕਿੱਥੋਂ ਲੈਣੇ ਜੇ ਭੈਣ ਦੇ ਖਸਮ ਪਾਂ ਦੇ ਤੈਨੂੰ ਹੁਣ ਵੋਟ ਪਾਣ ਅੰਗਰਾਂ 'ਚ ਰੱਖ ਲੋ ਜਾਂ ਤੂੰ।